ਭਗਵਾਨ ਵਾਲਮੀਕਿ ਵੀਰ ਸੇਨਾ-ਪੰਜਾਬ ਦੇ ਸੂਬਾ ਪ੍ਰਧਾਨ ਲੱਕੀ ਵੈਦ ਦੀ ਅਗਵਾਈ ਹੇਠ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਵਰੁਣ ਮਹਾਜਨ ਜੀ, ਸੰਜੀਵ ਸ਼ਰਮਾ, ਚੰਚਲ ਜੀਤ ਇੱਕ ਵਫਦ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਲਕਸ਼ਮੀ ਕਾਂਤਾ ਚਾਵਲਾ ਨੂੰ ਮਿਲਿਆ ਅਤੇ ਪਾਸਟਰ ਅੰਕੁਰ ਨਰੂਲਾ ਵੱਲੋਂ ਕ੍ਰੂਸੈਡ ਸਮਾਗਮ ਅਤੇ ਉਸ ਵੱਲੋਂ ਇੱਕ ਕਿਤਾਬ ਸਨਾਤਨ ਕਾ ਪਰਮੇਸ਼ਵਰ ਕੌਣ ਹੈ ਕਿਤਾਬ ਛਾਪੀ ਹੈ, ਜੋ ਕਿ ਸਨਾਤਨ ਧਰਮ ਦਾ ਸਿੱਧੇ ਤੌਰ ਤੇ ਅਪਮਾਨ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਭੈਣ ਜੀ ਚਾਵਲਾ ਅਤੇ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਵੱਲੋਂ ਕਾਰਵਾਈ ਕਰਵਾਉਣ ਦਾ ਭਰੋਸਾ ਦਿਵਾਇਆ ਗਿਆ ਹੈ।
ਇਹ ਟੀਮ ਨੂੰ ਤੇ ਮੈਂ ਵਧਾਈ ਦਿਆਂਗਾ ਕਿ ਇੰਨੇ ਹਜ਼ਾਰਾਂ ਲੱਖਾਂ ਲੋਕਾਂ 'ਚੋਂ ਇਹ ਜਾਗਦੇ ਆ, ਇਹਨਾਂ ਦੀ ਜ਼ਮੀਰ ਵੀ ਜਾਗਦੀ ਹੈ। ਪਰ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਪਿਛਲੇ ਸਾਲ ਵੀ ਇਹਨਾਂ ਨੇ ਬੜੇ ਐਫਰਟਸ, ਬਾਅਦ ਚ ਜਦੋਂ ਭੈਣ ਜੀ ਸਾਡੇ ਨਾਲ ਗਏ ਔਰ ਸੰਸਥਾਵਾਂ ਗਈਆਂ ਗਈਆਂ, ਉਹ ਸਰਕਾਰੀ ਤੌਰ ਤੇ ਮਾਫੀ ਵੀ ਮੰਗੇ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਜਿਹੜਾ ਕੁਲਸੇਡ ਲਫ਼ਜ਼ ਉਹਨਾਂ ਨੇ ਪਿਛਲੀ ਵਾਰੀ ਕਿਹਾ ਸੀ ਨਹੀਂ ਕਰਾਂਗੇ। ਹੁਣ ਉਹ ਕੀ ਕਰਦੇ, ਟੈਸਟ ਕਰਦੇ ਪਏ ਕਿ ਚਾਰ ਕਿਲੋਮੀਟਰ ਪਰੇ ਕਰ ਗਿਆ ਤੇ ਹਾਥੀ 'ਚ ਪੈ ਗਿਆ, ਉੱਥੇ ਪੈ ਗਿਆ, ਜਾਣ ਬੁੱਝ ਕੇ ਵਾਤਾਵਰਨ ਖਰਾਬ। ਮੇਰੀ ਸਰਕਾਰ ਅੱਗੇ ਅਪੀਲ ਆ ਕਿ ਪਿਛਲੀ ਵਾਰ ਵੀ ਲਾਸਟ ਮੂਮੈਂਟ ਤੇ ਉਹਦੇ ਨਾਲ ਕੀ ਹੁੰਦਾ, ਮਾਹੌਲ ਖਰਾਬ ਹੁੰਦਾ। ਅਫਸਰਾਂ ਨੂੰ ਇਹ ਤਿੰਨ ਦਿਨ ਹੋ ਗਏ ਆ, ਕਹਿੰਦੇ ਸੀ ਜੋ ਵੀ ਆਪਣਾ ਲਿ- ਸਾਰਾ ਕੁਝ ਸੌਂਪ ਆਏ ਆ, ਜਲਦੀ ਤੋਂ ਜਲਦੀ ਇਹ ਬੰਦ ਕੀਤਾ ਜਾਵੇ। ਅੱਜ ਤੇ ਦਸ ਸੰਸਥਾ ਆਈਆਂ, ਕੱਲ੍ਹ ਨੂੰ ਹੋਰ ਵਧਣਗੀਆਂ, ਵਾਤਾਵਰਨ ਜਾਣ ਕੇ ਖਰਾਬ ਕਰਨ ਵਾਲੀ ਜੀ। ਪ੍ਰਸ਼ਾਸਨ ਸਾਹਮਣੇ ਮਾਫੀ ਮੰਗ ਕੇ ਗਏ ਸੀ ਕਿ ਅਸੀਂ ਕੁਲਸੇਡ ਸ਼ਬਦ ਨਹੀਂ ਵਰਤਾਂਗੇ। ਉਹਦੇ ਨਾਲ ਨਾਲ ਇੱਕ ਕਿਤਾਬ ਵੀ ਅੱਜ ਸਾਡੇ ਧਿਆਨ ਚ ਆਈ ਆ। ਮੇਰੀ ਬੜੀ ਸਿੱਧੀ ਔਰ ਸਪਸ਼ਟ ਗੱਲ ਹੈ, ਦੁਨੀਆ ਦਾ ਕੋਈ ਇਹੋ ਜਿਹਾ ਧਰਮ ਨਹੀਂ ਜਿਹੜਾ ਦੂਜੇ ਧਰਮ ਨੂੰ, ਇਹਦਾ ਜੋ ਅਰਥ ਹੈ ਤੁਹਾਡੇ ਸਾਹਮਣੇ, ਤੁਸੀਂ ਆਪੇ ਹੀ ਕੱਢ ਲਓ ਕਿ ਇਹ ਲੋਕ ਮਾਹੌਲ ਖਰਾਬ ਕਰਨ ਪਿੱਛੇ ਆ ਕੋਈ ਲਿਖਦੇ ਪਏ ਨਾ। ਇਹ ਕਿਆ ਸਨਾਤਨ ਪਰਮੇਸ਼ਵਰ ਕੌਣ ਹੈ? ਇਹ ਕੌਣ ਹੁੰਦੇ ਇੰਨੀ ਗੱਲ ਕਹਿਣ ਵਾਲੇ? ਜੇ ਇੱਥੇ ਹਿੰਦੁਸਤਾਨ 'ਚ ਹੋ ਗਏ, ਸਾਡੇ ਲੋਕਾਂ ਸਾਹਮਣੇ, ਸਾਡੇ ਸੰਸਥਾਵਾਂ ਦੇ ਸਾਹਮਣੇ ਇਹ ਕਿਤਾਬਾਂ ਨਿਕਲ ਰਹੀਆਂ, ਇਹਦਾ ਮਤਲਬ ਇਹੋ ਜਿਹੇ ਲੋਕ ਇੱਥੋਂ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਇਹਦੇ ਤੇ ਵੀ ਪ੍ਰਸ਼ਾਸਨ ਨੂੰ ਐਕਸ਼ਨ ਲੈਣਾ ਚਾਹੀਦਾ।
ਅੱਜ ਜਿਹੜਾ ਇੱਕ ਮਸਲਾ ਚੱਲਦਾ ਪਿਆ ਨਾ, ਜਿਹੜਾ ਅ, ਪਾਸਟਰ ਅੰਕੁਰ ਨਰੂਲਾ ਵੱਲੋਂ ਇਹ ਕ੍ਰੂਸੇਡ ਜਿਹੜਾ ਪ੍ਰੋਗਰਾਮ ਕੀ- ਕਰਨ ਜਾ ਰਿਹਾ ਵਾ ਉਹ ਚਾਰ ਤਰੀਕ ਨੂੰ ਖੱਬੇ ਡੋਗਰਾਂ ਵਿਖੇ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅੰਮ੍ਰਿਤਸਰ ਵਿੱਚ ਉਹਨੇ ਕ੍ਰੂਸੇਡ ਪ੍ਰੋਗਰਾਮ ਜਿਹੜਾ ਕੀਤਾ ਸੀਗਾ, ਉਹਦੇ ਵਿੱਚ ਉਹ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਉਹ ਮਾਫੀ ਮੰਗ ਕੇ ਗਏ ਸੀਗੇ ਕਿ ਵੀ ਅਸੀਂ ਕ੍ਰੂਸੇਡ ਵਰਡ ਜਿਹੜਾ ਯੂਜ਼ ਨਹੀਂ ਕਰਾਂਗੇ। ਪ੍ਰੋਗਰਾਮ ਕਰਨ ਦੇ ਨਾਲ ਸਾਨੂੰ ਕੋਈ ਆਪੱਤੀ ਨਹੀਂ ਹੈ, ਪਰ ਜਿਹੜਾ ਧਰਮ ਯੁੱਧ ਵਰਡ ਜਿਹੜਾ ਯੂਜ਼ ਕਰ ਰਹੇ ਪਏ, ਉਹਦੇ ਨਾਲ ਸਾਨੂੰ ਆਪੱਤੀ ਹੈ। ਔਰ ਦੂਸਰੀ ਜਿਹੜੀ ਇੱਕ ਉਹਨੇ ਕਿਤਾਬ ਛਾਪੀ ਆ, ਜਿਹਦੇ ਵਿੱਚ ਉਹਨੇ ਕਿਹਾ ਵਾ ਸਨਾਤਨ ਦਾ ਪਰਮੇਸ਼ਵਰ ਜਿਹੜਾ ਵਾ ਜੀਸਸ ਕ੍ਰਾਈਸਟ ਆ, ਉਹ ਜਿਹੜਾ ਵਾ ਕਿ ਵੀ ਸਾਡੀ ਜਿਹੜੀ ਵੈਦਿਕ ਸੰਸਕ੍ਰਿਤੀ ਆ, ਜਿਹੜਾ ਸਾਡੀ ਸਨਾਤਨ ਸੰਸਕ੍ਰਿਤੀ ਆ, ਉਹ ਤੇ ਕਿਹੜਾ ਬਹੁਤ ਵੱਡਾ ਜਿਹੜਾ ਇਹਨੇ ਆਘਾਤ ਕੀਤਾ ਵਾ, ਜਿਹੜਾ ਸਮਾਜ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਔਰ ਅੱਜ ਅਸੀਂ ਅ, ਦੁਰਗਿਆਣਾ ਤੀਰਥ ਜਿਹੜੇ ਭੈਣ ਜੀ ਲਕਸ਼ਮੀਕਾਂਤ ਚਾਵਲਾ ਜੀ ਆ, ਉਹਨਾਂ ਕੋਲ ਆਏ ਆ ਤੇ ਉਹਨਾਂ ਦੇ ਧਿਆਨ 'ਚ ਅਸੀਂ ਇਹ ਚੀਜ਼ ਲਿਆਂਦੀ ਆ ਤੇ ਇਸ ਸੰਬੰਧ ਵਿੱਚ ਵੀ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਪੂਰੇ ਤੁਹਾਡੇ ਨਾਲ ਸਮਰਥਨ ਦੇ ਵਿੱਚ ਖੜੇ ਆ।